ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਦੇ ਹਾਂ ਪੰਜਾਬ ਦੀ। ਆ ਪਿੱਛੇ ਜੇ ਮੈਂ ਬਾਹਰ ਅਨਾਉਂਸਮੈਂਟ ਸੁਣੀ ਕਿ ਅੱਠ ਸੌ ਰੁਪਈਏ ਵਿੱਚ ਸਾਰੇ ਟੱਬਰ ਬੈਠ ਕੇ ਖਾਓ। ਮੈਂ ਸੋਚਿਆ ਇਹ ਵੀ ਕਿਸੇ ਪੋਲੀਟੀਕਲ ਪਾਰਟੀ ਦੀ ਸਕੀਮ ਹੋਊ, ਪਰ ਮੈਂ ਬਾਹਰ ਜਾ ਕੇ ਜਦੋਂ ਦੇਖਿਆ, ਉਹ ਪਤੰਦਰ ਤਾਂ ਦਰੀਆਂ ਵੇਚਦਾ ਸੀ, ਕਹਿੰਦਾ ਥੱਲੇ ਵਿਛਾ ਲਓ ਤੇ ਲੈ ਕੇ ਸਾਰਾ ਟੱਬਰ ਬੈਠ ਕੇ ਖਾਓ। ਅਜਿਹੀਆਂ ਹੀ ਕੁਝ ਸਕੀਮਾਂ ਅੱਜ ਸਾਰੀਆਂ ਪਾਰਟੀਆਂ ਵੱਲੋਂ ਲਾਂਚ ਕੀਤੀਆਂ ਜਾ ਰਹੀਆਂ ਨੇ। ਕੋਈ ਕੁਛ ਕਹਿੰਦਾ ਹੈ, ਕੋਈ ਕੁਛ ਕਹਿੰਦਾ ਹੈ। ਕੁਛ ਪਾਰਟੀਆਂ ਪੰਜਾਬ ਤੋਂ ਬਾਹਰੋਂ ਆ ਕੇ ਵੀ ਇੱਥੇ ਵੱਡੇ ਵੱਡੇ ਵਾਅਦੇ ਕਰ ਰਹੀਆਂ ਨੇ। ਕੀ ਇਹਨਾਂ ਸਾਰਿਆਂ ਨੇ ਪੰਜਾਬੀਆਂ ਨੂੰ ਮੰਗਤੇ ਸਮਝ ਲਿਆ ਵੀ ਇਹ ਸਿਰਫ ਮੰਗਣ ਦੀ ਵੋਟਾਂ ਪਾਉਂਦੇ ਨੇ? ਇਹਨਾਂ ਨੇ ਕਿਉਂ ਸਮਝਿਆ ਹੈ? ਕਿਉਂਕਿ ਇੱਥੇ ਅਸੀਂ ਆਪਣੀ ਵੋਟ ਦੀ ਕੀਮਤ ਨਹੀਂ ਸਮਝੀ। ਅਸੀਂ ਸਦਾ ਹੀ ਸਰਕਾਰਾਂ ਚੁਣੀਆਂ ਫ੍ਰੀ ਦੇ ਕੰਮਾਂ ਲਈ, ਜੋ ਫ੍ਰੀ ਸਾਨੂੰ ਵੰਡ ਸਕਦਾ ਹੈ। ਕਿਸੇ ਨੇ ਲੈਪਟਾਪ ਦਿੱਤੇ, ਕਿਸੇ ਨੇ ਮੋਬਾਈਲ ਦਿੱਤੇ, ਕਿਸੇ ਨੇ ਬਿਜਲੀ ਦਿੱਤੀ, ਕਿਸੇ ਨੇ ਕੋਈ ਪ੍ਰੋਮਿਸ ਦਿੱਤੀ ਅਤੇ ਕਿਸੇ ਨੇ ਕੋਈ ਆਟਾ ਦਾਲ ਦਿੱਤਾ। ਅਸੀਂ ਵਿਕਦੇ ਚਲੇ ਗਏ ਅਤੇ ਲੋਕ ਸਾਨੂੰ ਖਰੀਦਦੇ ਚਲੇ ਗਏ। ਇਹ ਹੈ ਪੰਜਾਬੀਆਂ ਦਾ ਹਾਲ। ਅੱਜ ਜੋ ਪਾਰਟੀਆਂ ਬਾਹਰੋਂ ਨੇ, ਜੋ ਦਿੱਲੀ ਵਿੱਚ ਵੀ ਨਹੀਂ, ਜੋ ਨਹੀਂ ਦਿੱਤਾ, ਉਹ ਪੰਜਾਬ 'ਚ ਦੇਣ ਦਾ ਵਾਅਦਾ ਕਰਦੀਆਂ ਨੇ ਕਿ ਹਰ ਔਰਤ ਜੋ ਅਠਾਰਾਂ ਸਾਲ ਤੋਂ ਵੱਡੀ ਹੈ, ਉਹਦੇ ਖਾਤੇ 'ਚ ਹਜ਼ਾਰ ਰੁਪਏ ਮਹੀਨਾ। ਠੀਕ ਹੈ, ਚੰਗੀ ਗੱਲ ਹੈ ਵੀ ਜਿਹੜੀਆਂ ਲੜਕੀਆਂ ਨੇ ਉਹਨਾਂ ਦੀ ਪਾਲਣ ਪੋਸ਼ਣ ਵਾਸਤੇ ਅਜਿਹੀ ਕੋਈ ਸਕੀਮ ਹੋਣੀ ਚਾਹੀਦੀ ਹੈ, ਪਰ ਇਹ ਸਕੀਮ ਉਹਦੇ ਜਨਮ ਤੋਂ ਹੋਣੀ ਚਾਹੀਦੀ ਹੈ ਤਾਂ ਕਿ ਉਹਦੇ ਮਾਪਿਆਂ 'ਤੇ ਉਹ ਲੜਕੀ ਬੋਝ ਨਾ ਰਹੇ ਔਰ ਉਹ ਉਹਨੂੰ ਚੰਗੀ ਸਿੱਖਿਆ, ਖਾਣਾ ਪੀਣਾ ਦੇ ਸਕੇ। ਪਰ ਸਕੀਮ ਤਾਂ ਅਠਾਰਾਂ ਸਾਲ ਤੋਂ ਲਾਗੂ ਕੀਤੀ ਹੈ, ਕਿਉਂਕਿ ਇੱਕ ਤੋਂ ਅਠਾਰਾਂ ਵਾਲਿਆਂ ਨੇ ਤਾਂ ਵੋਟ ਨਹੀਂ ਪਾਉਣੀ। ਫਿਰ ਉਹਨਾਂ ਦੇ ਖਾਤਿਆਂ 'ਚ ਪੈਸੇ ਪਾ ਕੇ ਜਾਂ ਉਹਨਾਂ ਲਈ ਖਾਤੇ ਪਾ ਕੇ ਕੀ ਖੱਟਣਾ ਕਿਸੇ ਪਾਰਟੀ ਨੇ? ਸਮਝ ਲਓ, ਮਤਲਬ ਦੂਰ ਅੰਦੇਸ਼ੀ ਹੈ। ਇਹ ਫਰੀ ਦੀਆਂ ਚੀਜ਼ਾਂ ਤੋਂ ਬਚੋ, ਕਿਤੇ ਸਾਡਾ ਹਾਲ ਵੈਨਜ਼ੂਏਲਾ ਵਰਗਾ ਨਾ ਹੋ ਜਾਵੇ, ਇੱਕ ਰਸਦਾ ਪੁੱਜਦਾ ਮੁਲਕ ਜੋ ਹੈ ਬਿਲਕੁਲ ਬੰਜਰ ਹੋ ਜਾਏ ਔਰ ਲੋਕ ਮੰਗਤੇ ਬਣਨ 'ਤੇ ਮਜਬੂਰ ਹੋ ਜਾਣ। ਮੰਗੋ ਜੇ ਗਰੰਟੀਆਂ ਮੰਗਣੀਆਂ ਨੇ, ਰੁਜ਼ਗਾਰ ਦੀਆਂ ਮੰਗੋ, ਲਾਅ ਐਂਡ ਆਰਡਰ ਦੀਆਂ ਮੰਗੋ ਅਤੇ ਨਾਲ ਇਹ ਵੀ ਮੰਗੋ ਕਿ ਪੰਜਾਬ ਨੂੰ ਕਰਜ਼ਾ ਮੁਕਤ ਕਰਾਂਗੇ ਅਸੀਂ, ਕਿੰਨਾ ਕਰਜ਼ਾ ਜੋ ਤਿੰਨ ਲੱਖ ਕਰੋੜ ਦਾ ਉਸ 'ਚੋਂ ਘਟਾਵਾਂਗੇ, ਕਿਉਂਕਿ ਕੋਈ ਉਸ 'ਤੇ ਗੱਲ ਨਹੀਂ ਕਰਦਾ। ਇੱਧਰੋਂ ਉੱਧਰੋਂ ਕਰਜ਼ਾ ਚੱਕ ਕੇ ਸਰਕਾਰੀ ਪ੍ਰਾਪਰਟੀਆਂ ਵੇਚ ਕੇ ਤੁਹਾਨੂੰ ਵੰਡੀ ਜਾਂਦੇ ਨੇ, ਜੋ ਤੁਹਾਨੂੰ ਮੁੰਨ ਕੇ ਵਸੂਲ ਕਰਨਾ ਹੈ। ਇਹਨਾਂ ਤੋਂ ਬਚੋ, ਸਵਾਲ ਪੁੱਛੋ ਵੀ ਕਿੰਨੇ ਨੌਜਵਾਨਾਂ ਨੂੰ ਨੌਕਰੀਆਂ ਦੇਵੋਗੇ, ਕਿੰਨੇ ਕਾਰਖਾਨੇ ਲੱਗਣਗੇ, ਕਿੰਨੇ ਹੋਰ ਕੰਮ ਇੱਥੇ ਚੱਲਣਗੇ ਜਿਨ੍ਹਾਂ 'ਚ ਨੌਕਰੀਆਂ ਮਿਲਣਗੀਆਂ। ਜੇ ਨੌਕਰੀਆਂ ਮਿਲਣਗੀਆਂ, ਬੰਦੇ ਕਮਾਉਣ ਜੋਗੇ ਹੋਣਗੇ ਤੇ ਆਪੇ ਹੀ ਚੀਜ਼ਾਂ ਖਰੀਦ ਲੈਣਗੇ। ਤੁਹਾਨੂੰ ਇਹ ਫਰੀ ਦੇ ਮੰਗਤੇ ਬਣਨ ਦੀ ਲੋੜ ਨਹੀਂ। ਆਓ ਅਜਿਹੇ ਲੀਡਰ, ਚਾਹੇ ਉਹ ਕਿਸੇ ਪਾਰਟੀ ਦੇ ਵੀ ਹੋਣ, ਉਹਨਾਂ ਤੋਂ ਬਚੀਏ।